ਕੋਈ ਦਰਦ ਹੁੰਦਾ ਤੇ ਉਸ ਉਹ ਮਹਿਸੂਸ ਹੁੰਦਾ ਉਹ ਕੁਝ ਲੋਕ ਨੇ ਜਿਨ੍ਹਾਂ ਲੋਕਾਂ ਨੇ ਤੁਹਾਡੀ ਫਿਲਮ ਦਾ ਵਿਰੋਧ ਕੀਤਾ ਉਹ ਉਹੀ ਕੁਝ ਲੋਕ ਨੇ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਡਾ ਯੋਗਦਾਨ ਪਾਇਆ ਗਿਣਤੀ 'ਚ ਹਿਸਾਬ ਲਾਈਏ 100 ਦੇ ਵਿੱਚੋਂ 2% ਸੀ ਅੱਜ ਵੀ ਉਹੀ 2% ਨੇ ਅੱਧੀ ਗੱਲ ਤੁਹਾਨੂੰ ਤਦੋਂ ਮਿਲੇ ਤੇ ਇਸ ਗੱਲ ਬਾਰੇ ਜਰੂਰ ਪੜਿਓ ਉਹੀ 2% ਲੋਕ ਨੇ ਜਿਹੜੇ ਅੱਜ ਹਿੰਦੁਸਤਾਨ ਦੀ ਸਰਹੱਦ ਨੂੰ ਮਹਿਫੂਜ਼ ਰੱਖ ਰਹੇ ਨੇ ਪਰ ਉਹ ਤੁਹਾਡਾ ਨਹੀਂ ਹੈ ਤੁਹਾਡੀ ਕੀਤੀ ਕਰ ਜਾਰੀ ਦਾ ਸੋ ਇਸ ਕਰਕੇ ਇਹ ਜਿਹੜੀ ਚੰਦ ਲੋਕ ਇਹਨਾਂ ਦਾ ਇਤਿਹਾਸ ਜ਼ਰੂਰ ਪੜੋ ਤੇ ਇਹ ਜਿਹੜਾ ਦਰ ਤੁਹਾਨੂੰ ਆਇਆ ਤੇ ਸਿੱਖਾਂ ਦੇ ਪਾਲੇ ਵਿੱਚ ਖੜ ਕੇ ਜ਼ਰੂਰ ਦੇਖੋ ਕਿਉਂਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਸਿੱਖਾਂ ਦੇ ਲਈ ਜੋ ਏਜੰਡਾ ਤਿਆਰ ਕੀਤਾ ਉਹ ਏਜੰਡਾ ਤੁਹਾਡੇ ਵਿਰੋਧ ਦਾ ਕਾਰਨ ਬਣਿਆ ਦੋਸਤੋ ਮੈਂ ਜੀ ਸਟੂਡੀਓ ਮਨੀ ਕਰਨੇ ਕਾ ਫਿਲਮ और इज माई ट्रिप के हर सदस्य की तरफ से आप लोगों का दिल से आभार व्यक्त करती हूँ आप लोगों ने हमारी फिल्म को इतना प्यार दिया इतना सम्मान दिया हमारे पास कोई शब्द ही नहीं है उस आभार को व्यक्त करने के लिए लेकिन मेरे दिल में अभी भी कुछ दर्द है पंजाब इंडस्ट्री में ऐसे कहा जाता था कि पंजाब में मेरी फिल्में सबसे अच्छा परफॉर्म करती हैं और आज एक दिन है जब पंजाब में मेरी फिल्म को रिलीज तक नहीं होने दिया जा रहा है ऐसे ही कुछ हमले लोगों पर जो हैं वो कनाडा में या ब्रिटेन में भी किए जा रहे हैं कुछ छोटे मोटे लोगों ने जो है कुछ चुनिंदा लोगों ने जो है ये आग लगाई हुई है और इस आग में हम और आप जल रहे हैं दोस्तों मेरी फिल्म मेरे विचार और मेरा देश के प्रति क्या लगाव है वो इस फिल्म से प्रदर्शित होता है आप ये फिल्म देख के खुद निर्णय लीजिए क्या ये फिल्म हमें जोड़ती है या फिल्म हमें तोड़ती है मैं बस और नहीं कहूंगी जय हिंद धन्यवाद वाहगुरु जी का खालसा वाहगुरु जी की फतेह कंगना रनौत एक अभिनेत्री जिड़ी की पंजाब नू ते सिखा नू ते किसाना दे नू बदनाम करने तो बाद ਉਹ ਇੱਕ ਭਾਰਤ ਦੀ ਮੈਂਬਰ ਪਾਰਲੀਮੈਂਟ ਬਣੀ ਭਾਰਤੀ ਜਨਤਾ ਪਾਰਟੀ ਵੱਲੋਂ ਤੇ ਉਸ ਦੀ ਇੱਕ ਫਿਲਮ ਹੈ ਜਿਹੜੀ ਕਿ ਐਮਰਜੈਂਸੀ ਨਾਮ ਹੈ ਤੇ ਉਸ ਫਿਲਮ ਦੇ ਟ੍ਰੇਲਰ ਦੇ ਵਿੱਚ ਸਿੱਖਾਂ ਦੇ ਬਾਰੇ ਦੇ ਵਿੱਚ ਜਿਹੜੇ ਆ ਇਤਿਹਾਸ ਨੂੰ ਵਗਾ ਕੇ ਪੇਸ਼ ਕਰਨ ਦੀ ਸਿਰ ਕਰੈਕਟਰ ਨੂੰ ਜਿਹੜਾ ਤਰੁੜ ਮੋੜ ਕੇ ਪੇਸ਼ ਕਰਨ ਦੀ ਜਨਰਲ ਸਿੰਘ ਖਾਲਸਾ 15 12 ਬਾਰੇ ਗਲਤ ਜਾਣਕਾਰੀ ਦੇਣ ਦੀ ਉਸ ਦੇ ਵਿੱਚ ਜੋ ਜਾਣਕਾਰੀ ਆਈ ਉਸ ਦਾ ਵਿਰੋਧ ਹੋਇਆ ਉਹ ਖਾਲਪਤ ਹੋਈ ਦੇਸ਼ ਦੇ ਅੰਦਰ ਵੀ ਹੋਈ ਵਿਦੇਸ਼ਾਂ ਅੰਦਰ ਵੀ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਫਿਲਮ ਜਾਰੀ ਹੋਈ ਉਸ ਦਾ ਵਿਰੋਧ ਸਿੱਖ ਸੰਗਤਾਂ ਨੇ ਕੀਤਾ ਸ਼੍ਰੋਮਣੀ ਕਮੇਟੀ ਨੇ ਕੀਤਾ ਪੰਜਾਬ ਵਿੱਚੋਂ ਫਿਲਮ ਨਹੀਂ ਚੱਲ ਸਕੀ ਤਾਂ ਉਹਦੇ ਵੱਲੋਂ ਅੱਜ ਇੱਕ ਬਿਆਨ ਜਾਰੀ ਕੀਤਾ ਗਿਆ ਜਿਸ ਵਿੱਚ ਉਹਨੇ ਉਹਨਾਂ ਲੋਕਾਂ ਦਾ ਧੰਨਵਾਦ ਕੀਤਾ ਜੇ ਨਾ ਨੇ ਉਹਦੀ ਫਿਲਮ ਦੇਖੀ ਤੇ ਦੂਜੇ ਪਾਸੇ ਪੰਜਾਬ ਲਈ ਤੇ ਕੁਝ ਲੋਕਾਂ ਲਈ ਉਹਨੇ ਗਿਲਾ ਵੀ ਕਰੀਤਾ ਉਹਨੇ ਕਿਹਾ ਕਿ ਮੈਨੂੰ ਦਰਦ ਆ ਵਾਕਈ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ ਕੋਈ ਦਰਦ ਹੁੰਦਾ ਤੇ ਉਸ ਉਹ ਮਹਿਸੂਸ ਹੁੰਦਾ ਸੋ ਕੰਗਣਾ ਜੀ ਜਿਹੜਾ ਤੁਹਾਨੂੰ ਦਰਦ ਹੋਇਆ ਇਹ ਜਦੋਂ ਤੁਸੀਂ ਆਪਣੇ ਦਰਦ ਨੂੰ ਦੇਖਦੇ ਹੋ ਤਾਂ ਫਿਰ ਜਦੋਂ ਦੂਸਰੇ ਪਾਸੇ ਕੁਝ ਲੋਕਾਂ ਦੇ ਦਰਦ ਨੂੰ ਤੁਸੀਂ ਦੇਖੋਗੇ ਤੇ ਉਹਦਾ ਅਹਿਸਾਸ ਕਰੋਗੇ ਤਦ ਹੀ ਤੁਹਾਨੂੰ ਉਹਨਾਂ ਦੇ ਦਰਦ ਬਾਰੇ ਜਾਣਕਾਰੀ ਮਿਲ ਸਕੇਗੀ ਤੁਸੀਂ ਜਕਰ ਕੀਤਾ ਕਿ ਕੁਝ ਚੰਦ ਲੋਕ ਬਿਲਕੁਲ ਤੁਸੀਂ ਸਹੀ ਕਿਹਾ ਸ਼ਾਇਦ ਤੁਸੀਂ ਕਿਸੇ ਹਿਸਾਬ ਕਿਤਾਬ ਦੀ ਜਿਹੜੀ ਹੈ ਸਬਜੈਕਟ ਵਿੱਚ ਬਹੁਤ ਚੰਗੇ ਮਾਹਰ ਹੋ ਬਿਲਕੁਲ ਉਹ ਕੁਝ ਲੋਕ ਨੇ ਜਿਨ੍ਹਾਂ ਲੋਕਾਂ ਨੇ ਤੁਹਾਡੀ ਫਿਲਮ ਦਾ ਵਿਰੋਧ ਕੀਤਾ ਉਹ ਉਹੀ ਕੁਝ ਲੋਕ ਨੇ ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਲਈ ਸਭ ਤੋਂ ਵੱਡਾ ਯੋਗਦਾਨ ਪਾਇਆ ਗਿਣਤੀ ਦੇ हिसाब ਲਈਏ 100 ਦੇ ਵਿੱਚੋਂ 2% ਸੀ ਅੱਜ ਵੀ ਉਹੀ 2% ਨੇ ਜਿਨ੍ਹਾਂ ਨੂੰ ਮਾਰਨ ਦੀਆਂ ਦੰਮ ਜੇ ਵੀ ਮਾਰੇ ਜਾਂਦੇ ਆ ਤੇ ਗੱਲਾਂ ਵੀ ਕੀਤੀਆਂ ਜਾਂਦੀਆਂ ਉਹਨਾਂ ਦੇ ਧਾਰਮਿਕ ਸਥਾਨਾਂ ਨੂੰ ਢਾਉਣ ਦੇ ਸਾਜ਼ਸ਼ਾਂ ਵੀ ਹੁੰਦੀਆਂ ਤੁਸੀਂ ਵੀ ਉਹਨਾਂ ਸਾਜ਼ਸ਼ਾਂ ਵਿੱਚ ਉਹਨਾਂ ਨੂੰ ਬਦਨਾਮ ਕਰਨ ਚ ਕਿਦਾਂ ਕਰੇ ਸ਼ਾਮਲ ਹੋ ਉਹੀ 2% ਲੋਕ ਜਿਨ੍ਹਾਂ ਨੇ ਦੇਸ਼ ਨੂੰ ਯਾਦ ਕਰਾਇਆ 100 ਚੋਂ 90 ਸਿਰ ਦਿੱਤੇ ਜੇ ਇਤਿਹਾਸ ਦੀ ਕਿਤਾਬ ਤੁਹਾਨੂੰ ਕਿਤੇ ਮਿਲੇ ਤੇ ਇਸ ਗੱਲ ਬਾਰੇ ਜ਼ਰੂਰ ਪੜਿਓ ਉਹੀ 2% ਲੋਕ ਨੇ ਜਿਹੜੇ ਅੱਜ ਹਿੰਦੁਸਤਾਨ ਦੀ ਸਰਹੱਦ ਨੂੰ ਮਹਿਫੂਜ਼ ਰੱਖ ਰਹੇ ਨੇ ਉਹ ਡਾਂਗਾਂ ਤੇ ਛੋਟਿਆਂ ਨਾਲ ਚੀਨੀਆਂ ਨੂੰ ਭਜਾਉਂਦੇ ਨੇ ਇਹ ਉਹੀ 2% ਨੇ ਜੇਕਰ ਤੇ ਮਿਲੇ ਤਾਂ ਵੀਡੀਓ ਉਹ ਤੁਸੀਂ ਜੀ ਉਹ ਦੇਖ ਲੈਣਾ ਸੋ ਉਹਨਾਂ 2%ਾਂ ਨੂੰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਉਹ ਮੇਰਾ ਵਿਰੋਧ ਕਰ ਰਹੇ ਨੇ ਅਸਲ ਦੇ ਵਿੱਚ ਵਿਰੋਧ ਤੁਹਾਡਾ ਨਹੀਂ ਹੈ ਤੁਹਾਡੇ ਵੱਲੋਂ ਦਿੱਤੀ ਜਾ ਰਹੀ ਜਿਹੜੀ ਹੈ ਇਮੇਜ ਦਿੱਤੀ ਜਾ ਰਹੀ ਹੈ ਸਿੱਖਾਂ ਦੀ ਬਦਨਾਮ ਕਰਨ ਦੀ ਜਿਸ ਗੱਲ ਦੀ ਤੁਸੀਂ ਡਿਊਟੀ ਸਾਂਭੀ ਹੋਈ ਆ ਜਿਸ ਗੱਲ ਦੇ ਵਿੱਚ ਤੁਹਾਨੂੰ ਮੈਂਬਰ ਪਾਰਲੀਮੈਂਟ ਦਾ ਰਤਬਾ ਮਿਲਿਆ ਤੁਸੀਂ ਉਸ ਗੱਲ ਨੂੰ ਜਦੋਂ ਲੈ ਕੇ ਅੱਗੇ ਤੁਰਦੇ ਹੋ ਤੇ ਸਿੱਖ ਉਸ ਗੱਲ ਦਾ ਡਟ ਕੇ ਵਿਰੋਧ ਕਰਦੇ ਆ ਇਹ ਕਰਦੇ ਆਏ ਸੀ ਤੇ ਕਰਦੇ ਰਹਿਣਗੇ ਵਿਰੋਧ ਤੁਹਾਡਾ ਤੁਹਾਡੇ ਕੀਤੇ ਕਾਰਜ ਜਰੀ ਦਾ ਸੋ ਇਸ ਕਰਕੇ ਇਹ ਜਿਹੜੀ ਚੰਦ ਲੋਕ ਇਹਨਾਂ ਦਾ ਇਤਿਹਾਸ ਜ਼ਰੂਰ ਪੜੋ ਤੇ ਇਹ ਜਿਹੜਾ ਦਰਦ ਤੁਹਾਨੂੰ ਹੋਇਆ ਤੇ ਸਿੱਖਾਂ ਦੇ ਪਾਲੇ ਵਿੱਚ ਖੜ ਕੇ ਜ਼ਰੂਰ ਦੇਖੋ ਕਿਉਂਕਿ ਤੁਸੀਂ ਪਿਛਲੇ ਸਮੇਂ ਦੇ ਵਿੱਚ ਸਿੱਖਾਂ ਦੇ ਲਈ ਜੋ ਏਜੰਡਾ ਤਿਆਰ ਕੀਤਾ ਉਹ ਏਜੰਡਾ ਤੁਹਾਡੇ ਵਿਰੋਧ ਦਾ ਕਾਰਨ ਬਣਿਆ ਸੋ ਅਸੀਂ ਸਮਝਾਂਗੇ ਕਿ ਆਪਣੇ ਦਰਦ ਨੂੰ ਸਮਝਦੇ ਹਾਂ ਸਮਝਦੇ ਹਾਂ ਦੂਸਰੇ ਦੇ ਦਰਦ ਨੂੰ ਵੀ ਜ਼ਰੂਰ ਸਮਝੋਗੇ ਤੇ 2% ਲੋਕਾਂ ਦੇ ਇਤਿਹਾਸ ਨੂੰ ਇਹ ਜ਼ਰੂਰ ਜਾਣੋਗੇ ਇਨਾਂ ਦੇ ਕਰਕੇ ਅੱਜ ਦੇ ਜ਼ਿਆਦਾ ਤੇ ਤੁਸੀਂ ਉਸ ਜ਼ਿਆਦਾ ਪਾਰਲੀਮੈਂਟ ਦੇ ਮੈਂਬਰ ਹੋ